ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਬਾਈ ਅੱਜ ਆਪਾਂ ਇੱਕ ਟਰੈਕਟਰ ਸੇਲ ਕਰਿਆ ਜੀ ਹੋਰ 855 ਤੇ 18 ਮਾਡਲ ਹੈ ਜੀ। ਕੰਡੀਸ਼ਨ ਬਹੁਤ ਘੈਂਟ ਆ ਟਰੈਕਟਰ ਦੀ ਨਾ, ਟਾਇਰ ਟੂਰ ਨਾਲ ਦੇ ਆ ਜੀ। ਲੋ ਜੀ, ਆਹ ਵੀ ਰੰਡਾ। ਬਾਈ ਮੁਬਾਰਕਾਂ ਸਭ ਤੋਂ ਪਹਿਲਾਂ ਤੁਹਾਨੂੰ।
ਤੁਹਾਨੂੰ ਵੀਰੇ।
ਆਹ ਵੀਰ ਨੇ ਲਿਆ। ਆਹ ਬਾਈ ਆਪਣਾ ਬਾਈ ਮੀਤਾ ਬੁੱਢੇ ਭੋਰੇ ਤੋਂ, ਸਾਡੇ ਏਰੀਏ ਦੇ ਲਗਭਗ ਸਾਰੇ ਜਾਣਦੇ ਆ ਬਾਈ ਨੂੰ। ਸਵਰਾਜ ਦਾ ਬਾਈ ਸ਼ੁਰੂ ਤੋਂ ਹੀ ਫੈਨ ਹੈ। ਜਿਹਨੇ ਵੀ ਜਾਣੀ ਕਿ ਟਰੈਕਟਰ ਸਾਡੇ ਏਰੀਏ ਲੈਣਾ, ਬਾਈ ਨੂੰ ਨਾਲ ਜ਼ਰੂਰ ਲੈ ਕੇ ਜਾਂਦਾ ਬਾਈ। ਬਾਈ ਦਾ ਕਿਹੜਾ ਪਿੰਡ ਹੈ ਜੀ?
ਸਾਡਾ ਜੀ ਬਰਦਾਰ ਹੈ।
ਬਰਦਾਰ, ਠੀਕ ਹੈ ਜੀ। ਤੇ ਕਾਹਦਾ ਕੰਮ ਹੈ ਵੀਰੇ ਆਪਣਾ?
ਆਪਣਾ ਟਰਾਂਸਪੋਰਟ ਦਾ ਕੰਮ ਹੈ।
ਅੱਛਾ, ਮਤਲਬ ਕਿ ਟਰੈਕਟਰ ਦਾ ਮਤਲਬ ਕਿ ਆਪਾਂ ਨੇ
ਬਸ ਢੋਆ ਢੋਆਈ, ਰੇਤੇ ਹੋਏ।
ਅੱਛਾ, ਰੇਤੇ ਬਜਰੀ ਦੇ ਕੰਮ ਵਾਸਤੇ, ਠੀਕ ਆ। ਸਵਰਾਜ ਨੂੰ ਵੀਰੇ ਬਹੁਤ ਵਧੀਆ ਮੰਨਦੇ ਆ ਲੋਕ।
ਹਾਂਜੀ, ਬਹੁਤ ਵਧੀਆ।
ਕਿਰਾਏ ਵਾਸਤੇ। ਕਿਆ ਖਾਸ ਹੈ ਇਹਦੇ ਮਤਲਬ ਕਿ ਤੁਹਾਨੂੰ ਲੱਗਦਾ ਐਡਾ?
ਬਈ ਮੇਨਟੇਨੈਂਸ ਨਹੀਂ ਕੱਢਦਾ ਹੈ ਇੱਕ ਇਹ।
ਅੱਛਾ।
ਹਾਂਜੀ ਹਾਂ।
ਕੁਛ ਊਂ ਵੀ ਕਹਿੰਦੇ ਧੱਕੜ ਆ।
ਧੱਕੜ ਆ ਜੀ।
ਅੱਛਾ।
ਟੱਕ ਟੁੱਕ ਜਿਹਦੇ ਕੱਢ ਲਿਆਂਦਾ ਜੀ ਇਹ।
ਅੱਛਾ।
ਹਾਂਜੀ ਹਾਂ।
ਠੀਕ ਆ। ਯਾਨੀ ਕਿ ਲੋਕ ਤਾਂ ਸਿਫਤਾਂ ਹੋਰਾਂ ਦੀਆਂ ਕਰੀ ਜਾਂਦੇ ਆ।
ਹਾਂਜੀ ਹਾਂ।
ਪਰ ਯਾਨੀ ਕਿ ਆਪਣੇ ਏਰੀਏ ਜ਼ਿਆਦਾ ਇਹਦੀ ਉਹ ਚਰਚਾ ਟਰੈਕਟਰ ਦੀ।
ਬਿਲਕੁਲ ਜੀ।
ਹਨਾ ਜੀ?
ਬਿਲਕੁਲ।
ਠੀਕ ਆ। ਪਹਿਲਾਂ ਵੀ ਚਲਾਇਆ ਕਿ ਪਹਿਲੀ ਵਾਰ ਲੈ ਰਹੇ ਆ?
ਚਲਾਇਆ ਜੀ ਪਹਿਲਾਂ ਵੀ।
ਅੱਛਾ, ਪਹਿਲਾਂ ਵੀ ਚਲਾਇਆ। ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਆਹ ਆਪ ਭਰਾ ਨੇ ਆਪਣੇ? ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਠੀਕ ਆ ਜੀ। ਖਿੱਚਦਾ ਨਹੀਂ ਫਿਰ ਤਾਂ। ਖੜ ਜਾਓ ਵੀਰੇ, ਬਾਈ ਇੱਦਾਂ ਹੀ ਲੈ ਲੈਣੀ ਆਪਾਂ ਨੇ। ਬਸ ਠੀਕ ਆ ਵੀਰੇ, ਓਕੇ ਆ। ਕਿ ਬਾਈ 18 ਮਾਡਲ ਟਰੈਕਟਰ ਹੈ, ਟਾਇਰ ਟੂਰ ਅੱਧੇ ਕੁ ਨੇ ਟਰੈਕਟਰ ਦੇ, 24-2500 ਘੰਟੇ ਟਰੈਕਟਰ ਚੱਲਿਆ ਹੋਇਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਤੇ ਉੱਦਾਂ ਸਾਫ ਸੁਥਰਾ ਟਰੈਕਟਰ ਆ ਬਾਈ, ਮਰਾੜ ਮਰੂੜ ਵਧੀਆ ਪਏ ਨੇ ਟਰੈਕਟਰ ਦੇ ਐਨ। ਦੇਖੋ, ਟੇਪ ਟੂਪ ਲੱਗੀ ਹੋਈ ਆ। PB 65 number ਆ ਮੋਹਾਲੀ ਦਾ, 65 ਨੰਬਰ। ਉੱਦਾਂ ਵੀ ਬਾਈ ਟਰੈਕਟਰ ਸਾਫ ਹੁੰਦੇ, ਵਧੀਆ ਹੁੰਦੇ ਆ PB 65 number. ਠੀਕ ਹੈ ਜੀ। ਮੁਰਲੇ ਟਾਇਰ ਵੀ ਅੱਧੇ ਕੁ ਆ, ਪਿਛਲੇ ਟਾਇਰ ਵੀ ਅੱਧੇ ਕੁ ਲਾ ਲਓ। ਬਾਕੀ ਚਲੋ ਹਰੇਕ ਦੀ ਆਪਣੀ ਆਪਣੀ ਹੁੰਦੀ ਬਾਈ ਟਾਇਰਾਂ ਨੂੰ। ਕਈ ਵਾਰ ਜਿਹੜੇ ਅਸੀਂ ਅੱਧੇ ਦੱਸਦੇ, ਜ਼ਿਮੀਂਦਾਰ ਆ ਕੇ ਉਹਨਾਂ ਨੂੰ 30 ਪੈਸੇ ਦੱਸ ਦਿੰਦੇ ਟਾਇਰ ਬਾਈ। ਚਲੋ ਆਪਾਂ ਕਿਸੇ ਨਾਲ ਅੱਜ ਤੱਕ ਉਹ ਨਹੀਂ ਕਰਿਆ, ਤੇ ਜੋ ਚੀਜ਼ ਹੁੰਦੀ ਸਾਹਮਣੇ ਹੁੰਦੀ ਸੀ, ਤਾਂ ਹੀ ਹਰੇਕ ਵੀਡੀਓ 'ਚ ਕਹਿੰਦੇ ਆ ਬਾਈ, ਚੀਜ਼ ਦੇਖ ਕੇ, ਪਰਖ ਕੇ, ਕੋਲ ਆ ਕੇ ਫੇਰ ਲਓ। ਮੈਨੂੰ ਬਹੁਤ ਸਾਰੇ ਵੀਰ ਕਹਿੰਦੇ ਬਾਈ ਫੋਨ ਤੇ ਕਰ ਲੈ ਸੌਦਾ, ਐਂ ਕਰ ਲੈ ਬਾਈ, ਉਹ ਚੀਜ਼ ਦਾ ਸਵਾਦ ਨਹੀਂ। ਟਰੈਕਟਰ ਦਾ ਕਲੱਚ ਤੱਕ ਵੀ ਨਾਲ ਦੇ, ਟਰੈਕਟਰ ਦਾ ਕਲੱਚ ਵੀ ਨਹੀਂ ਖੁੱਲਿਆ ਹੋਇਆ। ਠੀਕ ਹੈ ਜੀ। ਬਾਕੀ ਬਾਈ ਵਧੀਆ ਇਸ ਮਹੀਨੇ ਆਪਣੇ ਵਧੀਆ ਟਰੈਕਟਰ ਸੇਲ ਹੋਏ ਨੇ। ਉਹ ਸਾਡੇ ਮਿਸਤਰੀ ਸਾਹਿਬ ਖੜੇ ਨੇ ਸੁਭਾਸ਼ ਨੇ। ਤੇ ਬਾਕੀ ਬਾਈ ਨਹੀਂ ਕਈ ਦਿਨ ਤੋਂ ਟਰੈਕਟਰ ਲੈਣ ਵਾਸਤੇ ਦੇਖ ਰਹੇ ਸੀਗੇ, ਅੱਜ ਕੱਲ੍ਹ ਵੀ ਕਈ ਜਗ੍ਹਾ ਜਾ ਕੇ ਆਏ। ਚਲੋ ਜਿੱਥੇ ਸੌਦਾ ਬਣਨਾ ਉੱਥੇ ਹੀ ਬਣਨਾ ਬਾਈ। ਠੀਕ ਆ। ਸਾਡੇ ਬਾਈ ਇੱਕ ਗੱਲ ਹੈ, ਜਿਹੜੇ ਸਾਡਾ ਮੋਹਾਲੀ ਨੰਬਰ, ਅਸੀਂ ਹਰੇਕ ਵੀਡੀਓ ਦੱਸਦੇ, ਸਾਡੇ ਮੋਹਾਲੀ ਨੰਬਰ ਟਰੈਕਟਰ ਹੁੰਦੇ ਹੀ ਵਧੀਆ ਨੇ, ਘੱਟ ਚੱਲੇ ਵੇ ਹੁੰਦੇ ਨੇ, ਟਰੈਕਟਰਾਂ ਦੀ ਕੰਡੀਸ਼ਨ ਵਧੀਆ ਹੁੰਦੀ ਆ। ਬਾਕੀ ਬਾਈ ਇਹਨਾਂ ਨੇ ਰੇਤੇ ਬਜਰੀ ਦੇ ਕੰਮ ਤੇ ਚਲਾਉਣਾ ਬਾਈ। ਬਾਅਦ ਵਿੱਚ ਟਰੈਕਟਰ ਦੀ ਕੰਡੀਸ਼ਨ ਥੋੜ੍ਹਾ ਜਿਹਾ, ਜਿਹੜਾ ਟਰੈਕਟਰ ਰੇਤੀ ਬਜਰੀ, ਉਹਦੀ ਥੋੜ੍ਹੀ ਜਿਹੀ ਕੰਡੀਸ਼ਨ ਹੋ ਜਾਂਦੀ ਹੈ ਡਾਊਨ। ਤੇ ਉਹ ਨਹੀਂ ਯਾਰ, ਉਹ ਹੋਰ ਆ। ਲੋ ਬਾਈ, ਟਰੈਕਟਰ ਦੀ ਆਵਾਜ਼ ਚੈੱਕ ਕਰੋ, ਕਿਆ ਘੈਂਟ ਆ ਆਵਾਜ਼ ਇਹਦੀ। ਜਿਹੜੀ ਸਭ ਤੋਂ ਮੇਨ ਗੁਣ ਹੈ ਇਹਦਾ ਬਾਈ, ਲੋਕ ਇਹਦੀ ਆਵਾਜ਼ ਦੇ ਫੈਨ ਆ ਟਰੈਕਟਰ ਦੀ। ਐਨ ਦਾਣੇ ਗਿਣਦਾ ਟਰੈਕਟਰ। ਬਾਕੀ ਬਾਈ ਬਾਈ ਨੂੰ ਵਾਧਾ ਕਰੇ ਟਰੈਕਟਰ।
ਜਿਹੜੇ ਕੰਮ ਵਾਸਤੇ ਲਿਆ, ਪੂਰਾ ਕੰਮ ਸਾਰੇ ਬਾਈ ਇਹਨਾਂ ਦਾ। ਬਾਕੀ ਟਾਈਮ ਹੋ ਗਿਆ ਬਾਈ ਸ਼ਾਮ ਦਾ, ਸਾਰੇ ਵੀਰ ਲੱਗ ਗਏ ਆਪਣੇ ਆਪਣੇ ਏਜੰਸੀਆਂ ਬੰਦ ਕਰਕੇ ਜਾਣ ਘਰਾਂ ਨੂੰ। ਠੀਕ ਹੈ ਜੀ। ਬਾਕੀ ਬਾਈ ਜਿਹੜੀ ਚੀਜ਼ ਆ ਪੁਰਾਣੀ, ਵਾਹੇ ਤੇ ਵਰਤੇ ਤੇ ਪਤਾ ਲੱਗਦਾ। ਅਸੀਂ ਵੀ ਜ਼ਿਮੀਂਦਾਰ ਦੇ ਘਰੋਂ ਟਰੈਕਟਰ ਲਿਆਉਂਦੇ ਆ, ਜ਼ਿਮੀਂਦਾਰ ਜਿਵੇਂ ਗਾਰੰਟੀ ਦਿੰਦਾ, ਅਸੀਂ ਉਵੇਂ ਹੀ ਬਾਈ ਗਾਹਾਂ ਗਾਹਕ ਨੂੰ ਦੇ ਦਈਦੀ ਆ, ਠੀਕ ਹੈ। ਤੇ ਕੰਮ ਆ ਜਿਹੜਾ ਸਭ ਨੂੰ ਪਤਾ ਹੀ ਆ ਆਪਣਾ ਬਾਈ ਕਿੱਦਾਂ ਹੈ। ਠੀਕ ਹੈ ਜੀ। ਮਸ਼ੀਨਰੀ ਆ ਬਾਈ, ਇਹਦਾ ਚਲਾਏ ਤੇ ਵਾਹੇ ਤੇ ਪਤਾ ਲੱਗਦਾ। ਲਓ ਬਾਈ, ਠੀਕ ਹੈ ਜੀ, ਓਕੇ ਬਾਈ, ਧੰਨਵਾਦ ਤੁਹਾਡਾ ਜੀ। ਲਓ ਜੀ ਬਾਈ, ਓਕੇ ਬਾਈ। ਲੈ ਬਾਈ, ਟਰੈਕਟਰ ਹੋਰ ਖੜਾ ਜੀ, swaraj 855, 2006-7 ਮਾਡਲ ਹੈ। ਟਾਇਰ ਬਾਈ 40-45 ਕੁ ਪੈਸੇ ਆ, ਮੁਰਲੇ ਟਾਇਰ ਵੀ ਇੰਨੇ ਕੁ ਆ ਅੱਧੇ। ਤੇ ਲਓ ਜੀ, 7 ਮਾਡਲ ਹੈ ਬਾਈ ਟਰੈਕਟਰ, 6 ਮਾਡਲ। ਠੀਕ ਹੈ ਜੀ। ਡਿਮਾਂਡ ਹੈਗੀ ਜੀ 2,40,000 ਬਾਈ, ਬਾਕੀ ਦਾ ਰੇਟ ਮੌਕੇ ਤੇ ਮਾਣ ਤਾਣ ਹੋ ਜਾਊਗਾ। ਟਰੈਕਟਰ ਸਾਫ਼ ਹੈ ਉੱਦਾਂ ਚਲਾਈ ਚਲੂਈ ਦਾ, ਮਰਾੜਾਂ ਤੇ ਟੇਪ ਹੋਈ ਹੋਈ ਆ ਬਾਈ ਟਰੈਕਟਰ ਦੀ। ਕੋਈ ਹੋਇਆ ਮੇਰਾ ਵੀਰ ਚਾਹਵਾਨ ਦੇਖ ਲਿਓ, ਕੰਟੈਕਟ ਕਰ ਲਿਓ। ਬਾਕੀ ਰੇਟ ਮੌਕੇ ਤੇ ਬਾਈ ਕਰ ਦਾਂਗੇ ਵੱਧ ਘੱਟ ਜਿੰਨਾ ਹੋਇਆ। ਠੀਕ ਹੈ ਜੀ। ਇੱਕ ਮੈਸੀ ਖੜਾ, ਤੁਹਾਨੂੰ ਉਹ ਵੀ ਦਿਖਾਉਣਾ ਆਪਾਂ ਨੇ, 2012 ਮਾਡਲ। ਬਾਈ ਟਾਇਰ ਨਾਲ ਦੇ ਇਹਦੇ ਟਰੈਕਟਰ ਦੇ, ਪਿਛਲੇ ਟਾਇਰ ਬਾਈ। ਇਹ ਹੈਗਾ 2012 ਮਾਡਲ ਮੈਸੀ, 13, ਸੌਰੀ 13 ਮਾਡਲ ਹੈ ਬਾਈ। ਠੀਕ ਹੈ ਜੀ। ਟਰੈਕਟਰ ਸਾਰਾ ਓਰੀਜਨਲ ਹੈ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਲਓ। ਪਿਛਲੇ ਟਾਇਰ ਬਾਈ ਨਾਲ ਦੇ ਨੇ ਬਾਈ ਕਹਿੰਦਾ, ਟਾਇਰਾਂ ਦੀ ਕੰਡੀਸ਼ਨ ਹੈਗੀ ਅੱਧੀ ਕੁ, ਹਾਫ ਕੰਡੀਸ਼ਨ ਦੇ ਟਾਇਰ ਆ ਬਾਈ। 13 ਮਾਡਲ ਹੈ। ਠੀਕ ਹੈ ਜੀ। ਬਾਕੀ ਇੰਜਣ ਦਾ ਰੰਗ ਦੇਖ ਲਓ, ਸਾਰਾ ਵਧੀਆ ਪਿਆ ਹੈ ਨਾ। ਠੀਕ ਹੈ ਜੀ। ਪਿੱਛੋਂ ਤੋਂ ਚੈੱਕ ਕਰ ਲਓ ਮਗਰਾੜ ਮਰੂੜਾਂ ਦਾ ਬਾਈ। ਆਹ ਮਗਰਾੜ ਦਾ ਰੰਗ ਥੋੜਾ ਹਲਕਾ ਜਿਹਾ ਉਤਰਿਆ ਹੋਇਆ ਇਹਦਾ, ਠੀਕ ਹੈ। ਬਾਕੀ ਟਰੈਕਟਰ ਦੇਖ ਲਓ, ਰੰਗ ਰੁੰਗ ਐਨ ਵਧੀਆ ਖੜਾ ਟਰੈਕਟਰ ਦਾ। ਠੀਕ ਹੈ ਜੀ। ਇਹਦੀ ਡਿਮਾਂਡ ਹੈਗੀ 3.25 ਲੱਖ ਰੁਪਈਆ, ਮਾੜਾ ਮੋਟਾ ਮਾਣ ਤਾਣ ਮੌਕੇ ਤੇ ਹੋ ਜਾਊਗਾ ਬਾਈ, ਜਿਹਨੇ ਵੀਰ ਨੇ ਲੈਣਾ ਹੋਇਆ। ਟਰੈਕਟਰ ਵਧੀਆ, ਬਾਕੀ ਬਾਈ ਆ ਕੇ ਚਲਾ ਕੇ ਤਸੱਲੀ ਕਰਕੇ ਦੇਖ ਲਿਓ, ਰੇਟ ਬਹੁਤ ਵੱਧ ਘੱਟ ਹੋ ਜਾਊਗਾ। ਬਾਕੀ ਹੁਣ ਆ ਬਾਈ ਦਿਨ ਹੈਗੇ, ਮਹੀਨਾ ਡੇਢ ਮਹੀਨਾ ਸੀਜ਼ਨ ਅੱਗੇ, ਟਰੈਕਟਰ ਵਧੀਆ ਵਿਕਣੇ, ਟਰੈਕਟਰ ਮਿਲੀ ਵੀ ਜਾਂਦੇ ਆ ਬਾਈ, ਵਿਕੀ ਵੀ ਜਾਂਦੇ ਆ। ਠੀਕ ਹੈ ਜੀ। ਬਾਕੀ ਥੱਲੇ ਦਾ ਨੰਬਰ ਦਵਾਂਗੇ ਬਾਈ, ਕੰਟੈਕਟ ਨੰਬਰ, ਉਹ 'ਤੇ ਕੰਟੈਕਟ ਕਰ ਲਿਓ। ਤੇ ਮਹਿੰਦਰਾ ਵੀ ਖੜਾ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਥੋੜਾ ਜਿਹਾ। ਇਹ ਵੀ ਬਾਈ 7 ਮਾਡਲ ਹੈ ਬਾਈ, 6 ਮਾਡਲ ਹੈ, 6 ਮਾਡਲ ਹੈ ਬਾਈ। ਟਾਇਰ ਨਵੇਂ ਆ,
ਅੰਦਰ ਤਰਾ ਕੰਮ ਕੋ ਪਿੱਛੇ ਖੜਾ ਪੰਜ ਮਾਡਲ।
ਪਿਛਲੇ ਟਾਇਰ ਨਵੇਂ ਆ ਬਾਈ। ਬਾਕੀ ਟਰੈਕਟਰ ਦੇਖ ਲਓ, ਯੂ ਪੈਪ ਲੱਗਿਆ ਹੋਇਆ। ਕੋਈ ਨਾ ਬਾਈ,
ਅਸਲ ਤਰਾਉਂਦਾ ਇੱਧਰ ਨੂੰ ਤਾਂ ਆਇਆ ਪੰਜ ਮਾਡਲ।
ਠੀਕ ਹੈ ਜੀ।
ਬਾਕੀ ਬਈ ਉਦਾਂ ਇੰਜਣ ਗੇਅਰ ਦਾ ਟਰੈਕਟਰ ਕਾਇਮ ਹੈ ਪੂਰਾ ਐ। ਟਾਇਰਾਂ ਦੀ ਕੰਡੀਸ਼ਨ 90 ਪੈਸੇ ਹੋਊਗੀ, MRF ਦੇ ਸ਼ਕਤੀ ਪਲੱਸ ਦੇ ਟਾਇਰ ਨੇ ਬਾਈ। ਠੀਕ ਹੈ ਜੀ। ਇਹਦੀ ਡਿਮਾਂਡ 270 ਹੈ ਬਾਈ। ਇਹਦੀ ਬਾਈ 270, 2,70,000 ਡਿਮਾਂਡ ਹੈ, ਬਾਕੀ ਦਾ ਇਹਦਾ ਰੇਟ ਹੋ ਜੂ ਮੌਕੇ ਤੇ। ਠੀਕ ਹੈ ਜੀ, ਚੈੱਕ ਕਰ ਲਓ ਕੰਡੀਸ਼ਨ।